ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅਕਸਰ ਹੁੰਦਾ ਕੀ ਹੈ, ਅਸੀਂ ਆਪਣੇ ਘਰ ਵਾਸਤੇ ਜਾਂ ਆਪਣੀ ਦੁਕਾਨ ਵਾਸਤੇ, ਫੈਕਟਰੀ ਵਾਸਤੇ ਕੋਈ ਚੀਜ਼ ਲੈ ਲੈਂਦੇ ਹਾਂ, ਲੇਕਿਨ ਉਹ ਚੀਜ਼ ਲੈਣ ਤੋਂ ਬਾਅਦ ਜਦੋਂ ਉਸ ਚੀਜ਼ ਦੇ ਵਿੱਚ ਕੋਈ ਨੁਕਸ ਪੈ ਜਾਂਦਾ ਹੈ, ਦੁਕਾਨਦਾਰ ਸੁਣਵਾਈ ਨਹੀਂ ਕਰਦਾ। ਤੇ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਸਾਡੇ ਕੋਲ ਮੋਗਾ ਦੇ ਵਿੱਚ, ਤੇ ਸਾਡੇ ਨਾਲ ਇਸ ਵੇਲੇ ਸਮਾਜ ਸੇਵੀ ਵਿਨੋਦ ਗੋਇਲ ਕਾਕਾ ਜੀ ਮੌਜੂਦ ਨੇ। ਉਹਨਾਂ ਨੂੰ ਪੁੱਛਦੇ ਹਾਂ ਕੀ ਇਹ ਸਾਰਾ ਮਾਮਲਾ, ਕੀ ਉਹਨਾਂ ਵੱਲੋਂ ਪਰਚੇਜ਼ ਕੀਤਾ ਗਿਆ ਸੀਗਾ, ਕਿੱਥੋਂ ਪਰਚੇਜ਼ ਕੀਤਾ ਗਿਆ ਸੀਗਾ, ਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਜਿਹੜਾ ਨਿਵਾਰਨ ਹੈ ਉਹ ਕਿਸ ਤਰ੍ਹਾਂ ਹੋਇਆ, ਉਹਨਾਂ ਦੀ ਜਿਹੜੀ ਤਕਲੀਫ ਸੀ ਉਹ ਕਿਸ ਤਰ੍ਹਾਂ ਦੂਰ ਹੋਈ। ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਵਿਨੋਦ ਜੀ ਅ, ਮੋਗਾ ਟੁਡੇ ਨਿਊਜ਼ ਦੇ ਵਿੱਚ।
Thank you ਜੀ।
ਅ, ਸਰ ਦੱਸੋ ਜੀ, ਕੀ ਸੀਗਾ ਸਾਰਾ ਮਾਮਲਾ, ਤੁਸੀਂ ਕੀ ਪਰਚੇਜ਼ ਕੀਤਾ ਸੀਗਾ ਜੀ?
ਮੈਂ ਆਪਦੇ ਰੈਜ਼ੀਡੈਂਸ ਤੇ ਸੀ ਸੀ ਟੀ ਵੀ ਕੈਮਰੇ, ਜਗਰਾਓਂ ਦੀ ਫਰਮ ਹੈ ਏਕ ਨੂਰ ਐਂਟਰਪ੍ਰਾਈਜ਼ਸ, ਮੈਂ ਉਹਨਾਂ ਤੋਂ ਲਗਵਾਏ ਸੀ, ਜਿਨ੍ਹਾਂ ਦੀ ਕੋਸਟ ਉਹਨਾਂ ਨੇ ਮੇਰੇ ਕੋਲੋਂ ਚੁਤਾਲੀ ਹਜ਼ਾਰ ਪੰਜਾਹ ਰੁਪਏ ਲਏ ਸਨ।
ਜੀ,
ਉਹ ਥੋੜੀ ਦੇਰ ਬਾਅਦ ਕੈਮਰੇ ਸਹੀ ਨਹੀਂ ਸੀ ਚੱਲ ਰਹੇ। ਮੈਂ ਉਹਨਾਂ ਨੂੰ ਫੋਨ ਕੀਤਾ, ਉਹ ਇੱਕ ਦੋ ਚੱਕਰ ਲਾ ਗਏ, ਲੇਕਿਨ ਫਿਰ ਵੀ ਕੈਮਰੇ ਠੀਕ ਨਹੀਂ ਹੋਏ।
ਜੀ। ਓਕੇ ਜੀ।
ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਬਾਰ-ਬਾਰ ਫੋਨ ਕਰਦਾ ਰਿਹਾ, ਪਰ ਇਹਨਾਂ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਮੇਰਾ ਇਹਨਾਂ ਨੇ ਫੋਨ ਪਿਕ ਕਰਨਾ ਬੰਦ ਕਰਤਾ।
ਆਪਾਂ ਜਿਹੜੀ ਗੱਲ ਕਰਦੇ ਹਾਂ ਵਿਨੋਦ ਜੀ, ਅਹ ਬਈ ਤੁਸੀਂ ਕੈਮਰੇ ਪਰਚੇਜ਼ ਕੀਤੇ ਤੇ ਕਿੰਨਾ ਕੁ ਸਮਾਂ ਕੱਢੇ ਉਹ, ਤੇ ਉਸ ਤੋਂ ਬਾਅਦ ਜਿਹੜਾ ਉਹ ਕੰਮ ਕਰਨਾ ਉਹਨਾਂ ਨੇ ਬੰਦ ਕਰਤਾ, ਕਿੰਨਾ ਕੁ ਸਮਾਂ ਕੱਢਿਆ ਜੀ ਉਹਨਾਂ ਨੇ?
ਅੱਠ ਨੌਂ ਮਹੀਨੇ ਉਹ ਵਰਕ ਉਹਨਾਂ ਦਾ ਹੋਇਆ। ਇਹਨਾਂ ਦੀ ਗਾਰੰਟੀ ਇੱਕ ਸਾਲ ਦੀ ਹੁੰਦੀ ਹੈ।
ਅੱਛਾ ਜੀ।
ਗਾਰੰਟੀ ਪੀਰੀਅਡ ਦੇ ਵਿੱਚ ਹੀ ਸਾਰਾ ਇਹ ਸਿਸਟਮ ਚੱਲਿਆ।
ਤੇ ਉਸ ਤੋਂ ਬਾਅਦ ਮਤਲਬ ਕਿੰਨੀ ਕੁ ਦੇਰ ਤੁਹਾਡਾ ਫੋਨ ਚੱਕਦੇ ਰਹੇ ਜਾਂ ਉਹਨਾਂ ਨੇ ਕੋਸ਼ਿਸ਼ ਕੀਤੀ, ਤੇ ਉਸ ਤੋਂ ਬਾਅਦ ਮਤਲਬ ਫੋਨ ਹੀ ਦੇਖੋ ਕਿੰਨੀ ਕੁ ਵੱਡੀ ਮੈਂ ਕਹੂੰਗਾ ਅਣਗਹਿਲੀ ਹੈ। ਕੋਈ ਚੀਜ਼ ਸੇਲ ਕਰਨਾ ਤਾਂ ਬੜਾ ਸੌਖਾ ਹੈ, ਲੇਕਿਨ ਆਫਟਰ ਸੇਲ ਉਹਦੀ ਵਾਰੰਟੀ ਨੂੰ ਕਵਰ ਕਰਨਾ ਇੱਕ ਬਹੁਤ ਵੱਡੀ ਗੱਲ ਹੈ।
ਮੈਨੂੰ ਪਤਾ ਲੱਗਿਆ ਇਹ ਹੋਰਾਂ ਨਾਲ ਵੀ ਇਦਾਂ ਹੀ ਕਰਦੇ ਆ। ਮੈਂ ਕਿਸੇ ਬੰਦੇ ਦੇ ਰੈਫਰ ਕਰਨ ਤੇ ਗਲਤ ਫਸ ਗਿਆ ਇਹਨਾਂ ਕੋਲੇ।
ਓਕੇ ਜੀ।
ਤੇ
ਜਿਵੇਂ ਤੁਸੀਂ ਦੱਸਿਆ ਵਿਨੋਦ ਜੀ ਕਿ ਤੁਹਾਨੂੰ ਅੱਠ ਨੌਂ ਮਹੀਨੇ ਤੱਕ ਸਹੀ ਚੱਲੇ, ਤੇ ਉਸ ਤੋਂ ਬਾਅਦ ਤੁਸੀਂ ਜਦੋਂ ਅਪਰੋਚ ਕੀਤਾ ਕਿ ਇਹਨਾਂ ਵੱਲੋਂ ਕਦੇ ਕੋਈ ਬੰਦਾ ਕਦੇ ਸਟਾਰਟਿੰਗ ਤੋਂ ਭੇਜਿਆ ਹੀ ਨਹੀਂ ਗਿਆ ਕਿ
ਅੱਠ ਨੌਂ ਮਹੀਨੇ ਸਹੀ ਨਹੀਂ ਚੱਲੇ, ਇਹ ਦੋ ਤਿੰਨ ਮਹੀਨੇ ਬਾਅਦ ਹੀ ਖਰਾਬ ਹੋਣੇ ਸ਼ੁਰੂ ਹੋ ਗਏ। ਇੱਕ ਦੋ ਵਾਰੀ ਇਹ ਠੀਕ ਕਰ ਗਏ, ਲੇਕਿਨ ਉਸ ਦੇ ਬਾਵਜੂਦ ਵੀ ਇਹ ਕੰਮ ਸਹੀ ਨਹੀਂ ਸੀ ਕਰ ਰਹੇ।
ਅੱਛਾ ਜੀ।
ਅੱਠ ਨੌਂ ਮਹੀਨੇ ਦਾ ਤਾਂ ਟੋਟਲ ਪੀਰੀਅਡ ਹੋਇਆ ਜਦੋਂ ਮੈਂ ਇਹਨਾਂ ਤੇ ਕੇਸ ਕਰਤਾ ਹਾਰ ਕੇ, ਮਤਲਬ ਕਿ
ਕਿਸ ਤਰ੍ਹਾਂ ਦੀ ਦਿੱਕਤ ਆ ਰਹੀ ਸੀ, ਮਤਲਬ ਕੈਮਰੇ ਵਿੱਚ ਕੀ ਪ੍ਰੋਬਲਮ ਆ ਰਹੀ ਸੀ?
ਕੈਮਰੇ ਬੰਦ ਹੋ ਜਾਂਦੇ ਸੀ, ਕਲੈਰਿਟੀ ਨਹੀਂ ਸੀਗੀ, ਆਪਦੇ ਆਪ ਬੰਦ ਹੋ ਜਾਂਦੇ ਸੀਗੇ।
ਕਿੰਨੇ ਕੈਮਰੇ ਆਪਾਂ ਟੋਟਲ ਆਪਾਂ ਇੰਸਟਾਲ ਕਰਵਾਏ ਸੀਗੇ ਜੀ?
ਮੈਂ ਅੱਠ ਕੈਮਰੇ ਕਰਵਾਏ ਸੀ।
ਇਹ ਘਰੇ ਲੱਗੇ ਸਾਰੇ ਜੀ?
ਸਾਰੇ ਘਰੇ ਲੱਗੇ ਆ ਜੀ।
ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਕੋਈ ਬਾਹਰੋਂ ਰਿਪੇਅਰ ਕਰਨ ਦੀ ਕੋਸ਼ਿਸ਼ ਕੀਤੀ, ਕੀ ਕੀਤਾ ਜੀ?
ਮੈਂ ਇਹਨੂੰ ਬਾਹਰੋਂ ਰਿਪੇਅਰ ਕਰਾਉਣੀ ਪਏ ਸੀ। ਉਸ ਤੇ ਇੱਕ ਵਾਰੀ ਮੇਰਾ ਇਕਾਨਵੇਂ ਸੌ ਰੁਪਇਆ ਲੱਗਿਆ, ਜਿਹੜਾ ਕਿ ਮੈਂ ਮਾਨਯੋਗ ਅਦਾਲਤ ਨੂੰ ਦੱਸਿਆ।
ਜੀ।
ਮੈਂ ਉਹਦੇ ਬਿੱਲ ਵੀ ਦਿੱਤੇ ਨੇ ਅਦਾਲਤ ਨੇ।
ਹੂੰ। ਉਸ ਤੋਂ ਬਾਅਦ ਫਿਰ ਤੁਹਾਡੇ ਵੱਲੋਂ ਕੀ ਕਾਰਵਾਈ ਰਹੀ ਜੀ?
ਉਸ ਤੋਂ ਬਾਅਦ ਮਾਨਯੋਗ ਅਦਾਲਤ ਨੇ ਦੇਖਦੇ ਹੋਏ, ਸੱਚਾਈ ਦੇਖਦੇ ਹੋਏ, ਜਿਹੜਾ ਫੈਸਲਾ ਮੇਰੇ ਫੇਵਰ ਦੇ ਵਿੱਚ ਦੇ ਦਿੱਤਾ। ਉਹਨਾਂ ਨੇ ਕਾਸਟ ਆਫ ਕੈਮਰਾਸ ਚੁਤਾਲੀ ਹਜ਼ਾਰ ਰੁਪਇਆ ਪਲੱਸ ਨੌਂ ਹਜ਼ਾਰ ਇੱਕ ਸੌ ਜੋ ਮੈਂ ਰਿਪੇਅਰ ਕਰਾਏ ਸੀ, ਪਲੱਸ ਪੰਜ ਹਜ਼ਾਰ ਕੰਪੋਜ਼ਿਟਰੀ ਇਹਨਾਂ ਨੂੰ ਦੇਣ ਦਾ ਹੁਕਮ ਦਿੱਤਾ ਹੈ।
ਤੇ ਕੋਈ ਟਾਈਮ ਬਾਉਂਡ ਵੀ ਕੀਤਾ ਗਿਆ ਵੀ ਜੇ ਇਹ ਅਹ, ਜਿਹੜੇ ਸਾਰੇ ਜਿਹੜੀ ਪੈਨਲਟੀ ਮੈਂ ਕਹੂੰਗਾ ਕਾਸਟ ਪਾਈ ਗਈ ਹੈ ਕੋਰਟ ਵੱਲੋਂ, ਕੰਜ਼ਿਊਮਰ ਕੋਰਟ ਵੱਲੋਂ, ਤੇ ਜੇ ਪ- ਅਦਾ ਨਹੀਂ ਕਰ ਸਕਦੇ ਤੇ ਉਹਨਾਂ ਨੂੰ ਕੁਝ ਅੱਗੇ ਵੀ ਕੋਈ ਫਰਦਰ ਹੈ ਜੀ?
ਹਾਂ, ਉਸ ਦਾ ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਦਿੱਤਾ ਹੈ। ਜੇ ਮਹੀਨੇ ਦੇ ਵਿੱਚ ਉਹ ਪੇਮੈਂਟ ਮੈਨੂੰ ਨਹੀਂ ਕਰਦੇ ਤਾਂ ਉਹਨਾਂ ਨੂੰ ਦਸ ਹਜ਼ਾਰ ਰੁਪਏ ਦੀ ਹੋਰ ਪੈਨਲਟੀ ਹੈ। ਹਲੇ ਮਹੀਨਾ ਸੋਲਾਂ ਤਰੀਕ ਨੂੰ ਖਤਮ ਹੋਣਾ ਹੈ।
ਓਕੇ, ਤੇ ਵੈਸੇ ਤੁਸੀਂ ਕਿੰਨਾ ਕੁ ਸੈਟੀਸਫਾਈਡ ਹੋ ਜੀ ਜਿਹੜੇ ਕੰਜ਼ਿਊਮਰ ਕੋਰਟ ਦੇ ਫੈਸਲੇ ਤੋਂ ਜੀ?
ਮੈਂ ਕੰਜ਼ਿਊਮਰ ਕੋਰਟ ਦੇ ਫੈਸਲੇ ਤੇ ਸੌ ਪਰਸੈਂਟ ਹੀ ਸੈਟੀਸਫਾਈਡ ਹਾਂ ਜੀ।
ਤੇ ਜਿਹੜੇ ਹੋਰ ਲੋਕ ਨੇ, ਕਿਉਂਕਿ ਅਸੀਂ ਵੀ ਕੰਜ਼ਿਊਮਰ ਹੈ, ਆਪਾਂ ਸਾਰੇ ਕੰਜ਼ਿਊਮਰ ਹੈ, ਕੋਈ ਨਾ ਕੋਈ ਚੀਜ਼ ਆਪਾਂ ਕੰਜ਼ਿਊਮ ਆਪਾਂ ਨੂੰ ਤੇ ਲੋੜ ਪੈਂਦੀ ਰਹਿੰਦੀ ਹੈ ਡੇ ਟੂ ਡੇ, ਆਪਾਂ ਨੂੰ ਅਹ, ਮੈਂ ਕਹੂੰਗਾ ਆਵਰਲੀ ਬੇਸਿਸ ਤੇ ਆਪਾਂ ਨੂੰ ਅਹ, ਲੋੜ ਪੈਂਦੀ ਰਹਿੰਦੀ ਹੈ, ਆਪਾਂ ਕੋਈ ਨਾ ਕੋਈ ਚੀਜ਼ ਪਰਚੇਜ਼ ਕਰਦੇ ਹਾਂ। ਲੇਕਿਨ ਆਮ ਤੌਰ ਤੇ ਅਕਸਰ ਇਹ ਹੁੰਦਾ ਕਿ ਅ, ਖਾਸ ਕਰ ਜਿਹੜੇ ਇਲੈਕਟ੍ਰੋਨਿਕ ਗੈਜਟ ਹੈ ਅ, ਤੇ ਇਹਨਾਂ ਵੱਲੋਂ ਜਿਹੜੀ ਸੁਣਵਾਈ ਹੈ ਕਈ ਵਾਰ ਘਟ ਜਾਂਦੀ ਹੈ, ਤੇ ਉਹ ਤੁਸੀਂ ਜਿਹੜੇ ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਆਮ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਲੈ ਵੀ ਆਪਣੇ ਆਪ ਨੂੰ ਜਾਗਰਤ ਕਰੋ। ਜੇ ਕੋਈ ਨਹੀਂ ਸੁਣਵਾਈ ਹੁੰਦੀ ਤਾਂ ਕੋਰਟ ਦਾ ਦਰਵਾਜ਼ਾ ਖੜਖੜਾਓ, ਤੁਹਾਨੂੰ ਇਨਸਾਫ ਮਿਲੂਗਾ।
ਜੀ ਬਿਲਕੁਲ, ਇਹ ਸਨ ਵਿਨੋਦ ਗੋਇਲ ਜੀ। ਤੇ ਜਿਵੇਂ ਇਸ ਤਰ੍ਹਾਂ ਜਿਵੇਂ ਇਹਨਾਂ ਨੇ ਕਿਹਾ ਕਿ ਬਿਲਕੁਲ ਨਿਰਾਸ਼ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਦੇਖੋ ਅਹ ਜਿਹੜੀ ਚੀਜ਼ਾਂ ਦੀ ਲੋੜ ਆ ਆਪਾਂ ਨੂੰ ਘਰਾਂ ਦੇ ਵਿੱਚ, ਦੁਕਾਨਾਂ ਤੇ, ਫੈਕਟਰੀਆਂ ਦੇ ਵਿੱਚ, ਉਹ ਚੀਜ਼ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਉਹ ਸਾਨੂੰ ਪਰਚੇਜ਼ ਕਰਨੀ ਹੀ ਪੈਣੀ ਹੈ। ਲੇਕਿਨ ਫਿਰ ਵੀ ਜੇ ਕੋਈ ਦੁਕਾਨਦਾਰ ਬਦਮਾਸ਼ੀ ਕਰਦਾ ਇਸ ਤਰ੍ਹਾਂ ਦੀ ਤੇ ਆਪਣੀ ਸੁਣਵਾਈ ਨਹੀਂ ਕਰਦਾ, ਤੇ ਆਪਾਂ ਨੂੰ ਬਿਲਕੁਲ ਨਿਰਾਸ਼ ਹੋਣ ਦੀ ਲੋੜ ਨਹੀਂ ਹੈ। ਉਹਦੇ ਵਾਸਤੇ ਕੰਜ਼ਿਊਮਰ ਕੋਰਟਾਂ ਬੈਠੀਆਂ ਤੇ ਬਿਲਕੁਲ ਤੁਸੀਂ ਆਪਣਾ ਜਿਹੜਾ ਹੈ ਕੰਜ਼ਿਊਮਰ ਕੋਰਟ ਦਾ ਦਰਵਾਜ਼ਾ ਜੇ ਖੜਕਾਉਂਦੇ ਹੋ, ਤੇ ਅੱਜ ਕੱਲ ਵੈਸੇ ਵੀ ਜਿਹੜੀ ਕੋਰਟ ਹੈ, ਕੰਜ਼ਿਊਮਰ ਕੋਰਟ ਜਿਵੇਂ ਨਾਮ ਹੈ, ਮੈਂ ਕਹੂੰਗਾ ਇਹ ਕੰਜ਼ਿਊਮਰ ਦੇ ਹੱਕ ਦੀਆਂ ਹੈ। ਤੇ ਸਿਰਫ ਲੋੜ ਹੈ ਸਾਨੂੰ ਜਾਗਰੂਕ ਹੋਣ ਦੀ ਤੇ ਸਾਨੂੰ ਸਾਡੇ ਰਾਈਟਸ ਪਤਾ ਹੋਣੇ ਚਾਹੀਦੇ ਹੈ ਕਿ ਜੇ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ, ਸਾਡਾ ਅਗਲਾ ਸਟੈਪ ਕੀ ਹੋਣਾ ਚਾਹੀਦਾ ਹੈ। ਤੇ ਬਾਕੀ ਸਾਡੀ ਦਰਸ਼ਕਾਂ ਨੂੰ ਸਾਡੀ ਇੱਕ ਰਿਕੁਐਸਟ ਹੈ, ਜੇ ਅ, ਤੁਹਾਡਾ ਕੋਈ ਮੁੱਦਾ ਹੈ, ਤੁਸੀਂ ਕਿਸੇ ਖਾਸ ਅ, ਜਿਹੜਾ ਅ, ਕੋਈ ਖਬਰ ਚਾਹੁੰਦੇ ਹੋ ਕਿਸੇ ਮੁੱਦੇ ਦੇ ਉੱਪਰ, ਤੇ ਸਾਨੂੰ ਬਿਲਕੁਲ ਥੱਲੇ ਕਮੈਂਟ ਬਾਕਸ ਦੇ ਵਿੱਚ ਜਿਹੜਾ ਆਪਣੀ ਰਾਏ ਜ਼ਰੂਰ ਦਿਓ, ਤਾਂ ਕਿ ਜਿਹੜੀ ਅਗਲੀ ਵੀਡੀਓ ਹੈ ਅਸੀਂ ਤੁਹਾਨੂੰ ਉਸ ਮੁੱਦੇ ਤੇ ਲਿਆ ਕੇ ਤੁਹਾਡਾ ਕੋਈ ਆਉਣ ਵਾਲੇ ਭਵਿੱਖ ਦੇ ਵਿੱਚ ਤੁਹਾਡਾ ਕੋਈ ਫਾਇਦਾ ਕਰ ਸਕੀਏ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।